ਜੀ ਬਾਈ, ਸਤਿ ਸ੍ਰੀ ਅਕਾਲ। ਹੋ ਬਾਈ, ਠੀਕ ਹੋ ਸਾਰੇ? ਆ ਦੇਖੋ ਬਾਈ, ਆਪਾਂ ਨੇ ਜਿਹੜਾ ਕੰਘੇ ਦੀ ਪਹਿਲਾਂ ਸਿੰਪਲ ਆਰੇ ਤੇ ਚੀਰਦੇ ਦੀ ਵੀਡੀਓ ਪਾਈ ਸੀਗੀ ਤੇ ਉਦੋਂ ਬਾਅਦ ਤੁਹਾਨੂੰ ਦੱਸਿਆ ਸੀ ਵੀ ਆਪਾਂ ਇਹਦੀ ਪਾਲਿਸ਼ ਕਰਕੇ ਵੀਡੀਓ ਪਾਵਾਂਗੇ, ਤੇ ਅੱਜ ਆਪਾਂ ਇਹਦੀ ਪਾਲਿਸ਼ ਕਰਕੇ ਵੀਡੀਓ ਪਾਉਣ ਲੱਗੇ ਆਂਗੇ। ਤੇ ਗ੍ਰਾਈਂਡਰ ਮਾਰਤਾ ਇੱਧਰ ਵੀ ਨਾਲ ਇੱਧਰ, ਤੇ ਦੇਖੋ, ਚੈੱਕ ਕਰੋ, ਵਧੀਆ ਬਣਿਆ। ਇਹਦੀ ਬਾਈ ਢਾਈ ਫੁੱਟ ਲੰਬਾਈ ਹੈਗੀ ਤੇ ਛੇ ਇੰਚੀ ਚੌੜਾ ਹੈਗਾ। ਅੱਧ ਤੋਂ ਵੱਧ ਦੰਦੇ ਨੇ, ਥੋੜਾ ਜਿਹਾ ਅੱਧ ਤੋਂ ਘੱਟ ਥੋੜਾ ਇੱਧਰ ਮੁੱਠਾ ਫੜਨ ਵਾਲਾ। ਤੇ ਆਹ ਪਾਲਿਸ਼ ਕਰਤੀ ਆਪਾਂ ਨੇ, ਦੇਖੋ ਕਿਵੇਂ ਲੱਗਦਾ, ਵਧੀਆ ਲੱਗਦਾ। ਜੇ ਵਧੀਆ ਲੱਗਦਾ ਤਾਂ ਸ਼ੇਅਰ ਕਰ ਦਿਆ ਕਰੋ, ਬਸ ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਫੋਲੋ ਕਰ ਲਓ। ਵਧੀਆ ਤੋਂ ਵਧੀਆ ਵੀਡੀਓ ਅੱਗੇ ਤੋਂ ਪਾਵਾਂਗੇ ਆਪਾਂ, ਤੇ ਘੈਂਟ ਤੋਂ ਘੈਂਟ ਚੈਨਲ ਨੂੰ ਫੋਲੋ ਕਰ ਲਿਓ। ਤੇ ਇੱਧਰੋਂ ਦੇਖੋ, ਆਪਾਂ ਨੇ ਇਹਦੇ ਪਾਲਿਸ਼ ਕਰਤੀ। ਇਹਦਾ ਦੰਦਾ ਹੈਗਾ, ਕਿਸੇ ਬਾਈ ਨੇ ਦੇ ਬਣਾਉਣਾ ਹੋਵੇ, ਪੌਣੀ ਇੰਚ ਤੇ ਹੈ, ਠੀਕ ਹੈ, ਤੇ ਉਧਰ ਨੂੰ ਹੈਗਾ ਗਾ ਸਾਢੇ ਕੁ ਚਾਰ ਇੰਚੀ ਲੰਬਾਈ 'ਚ। ਬਾਕੀ ਆਪਾਂ ਨੇ ਡੇਢ ਪੌਣਾ ਦੋ ਇੰਚ ਤਾਂ ਛੱਡਿਆ ਹੋਇਆ ਹੈਗਾ ਇਹ, ਠੀਕ ਹੈ ਜੀ। ਤੇ ਇਧਰਲੇ ਪਾਸੇ ਪਾਲਿਸ਼ ਕਰਦੇ ਆ, ਤੇ ਇਹ ਮੋਟਾ ਹੈਗਾ ਬਾਈ ਪੌਣੀ ਇੰਚ, ਅੱਗੋਂ ਦੰਦੇ ਨੇ ਜਿਹੜੇ ਉਹ ਪਤਲੇ ਕਰੇ ਹੋਏ ਨੇ, ਤੇ ਮੋਟਾਈ ਪੌਣੀ ਇੰਚ ਹੈਗੀ। ਜੇ ਕਿਸੇ ਵੀਰ ਨੇ ਬਣਾਉਣਾ, ਕਈ ਵਾਰ ਸਲੂਨ 'ਚ ਟੰਗਣਾ, ਇਹ ਬਾਈ ਨੇ ਬਣਾਇਆ ਵਾ, ਬਣਵਾਇਆ ਹੈਗਾ ਸਲੂਨ 'ਚ ਟੰਗਣ ਨੂੰ ਵੀ, ਮਤਲਬ ਇਹਨਾਂ ਦੇ ਕਈ ਸੰਦ ਹੁੰਦੇ ਨੇ, ਕੈਂਚੀ ਵੀ ਬਣਾਉਣੀ ਹੈਗੀ, ਉਹ ਵੀ ਤੁਹਾਨੂੰ ਅੱਗੇ ਤੋਂ ਵੀਡੀਓ ਪਾ ਕੇ ਦਿਖਾਵਾਂਗੇ। ਤੇ ਫਿਰ ਆਪਾਂ ਨੇ ਕੰਘਾ ਬਣਾਇਆ, ਇਹਦੀ ਤੁਹਾਨੂੰ ਵੀਡੀਓ ਪਾਤੀ, ਠੀਕ ਹੈ। ਇਹ ਚੈੱਕ ਕਰੋ, ਜੇ ਵਧੀਆ ਲੱਗਿਆ ਬਸ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਲਿਓ ਫੋਲੋ। ਆਹ ਇਹਦੀਆਂ ਫੋਟੋਆਂ ਪਾਤੀਆਂ, ਠੀਕ ਹੈ ਜੀ। ਦੇਖੋ, ਜੇ ਵਧੀਆ ਲੱਗਿਆ ਸ਼ੇਅਰ ਕਰ ਦਿਓ। ਓਕੇ, ਧੰਨਵਾਦ।